ਇਹ ਦੋ ਹਜ਼ਾਰ ਚਾਰ ਮਾਡਲ ਹੈ ਵੀਰੇ।
ਠੀਕ ਹੈ ਜੀ।
ਫਸਟ ਪਾਰਟੀ ਦਾ, ਰੋਪੜ ਨੰਬਰ ਹੈ।
ਰੋਪੜ ਦਾ ਨੰਬਰ ਆ, ਠੀਕ ਹੈ।
ਹਾਂ, ਤੁਹਾਡੇ ਜ਼ਿਲ੍ਹੇ ਦੀ ਨੰਬਰ ਹੈ। ਇਹ ਪਾਸ ਕਰਕੇ ਆਪਣਾ ਸੌਦਾ ਕਰੀ ਅਗਲਾ।
ਹਾਂਜੀ ਹਾਂ, ਚੀਜ਼ ਦੀ ਆ ਕੇ ਬਾਈ ਮੌਕੇ ਤੇ ਉਹ ਬਾਈ ਨੇ ਦੀ ਇੱਛਾ ਤੁਹਾਨੂੰ ਕਿੰਨਾ ਰੇਟ ਘਟਾਉਂਦੇ ਆ। ਜਿਹੜਾ ਜ਼ੀਰੋ ਜ਼ੀਰੋ ਰੇਟ ਆ ਉਹ ਸਾਈ ਕੱਢ ਕੇ ਹੀ ਹੁੰਦਾ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ ਆਏ ਹੋਏ ਆ ਸਰਹੰਦ ਏਰੀਏ 'ਚ, ਹੁਸੈਨਪੁਰਾ ਪਿੰਡ ਹੈ। ਤੇ ਇੱਧਰ ਬਾਈ ਨੇ ਆਪਣੇ ਜੱਸੇ ਬਾਈ ਨਾਲ ਕੋਲ ਪਹੁੰਚੇ ਉਹਨਾਂ ਦੇ ਪਿੰਡ। ਬਾਈ ਨੇ ਸਾਡੇ ਰੋਪੜ ਏਜੰਸੀਆਂ 'ਚ ਸਾਡੇ ਆਉਂਦੇ ਰਹਿੰਦੇ ਨੇ। ਅੱਜ ਆਏ ਸੀ ਘੁੰਮਦੇ ਘੁਮਾਉਂਦੇ ਬਾਈ ਕੋਲ। ਪੁਰਾਣੇ ਟਰੈਕਟਰ ਖੜੇ ਨੇ, ਤਕਰੀਬਨ ਪੱਚੀ ਤੋਂ ਤੀਹ ਟਰੈਕਟਰ। ਆਪਾਂ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦੇਣੀ ਆ, ਵੀਡੀਓ ਪੂਰੀ ਦੇਖਿਓ। ਤੇ ਲੋ ਜੀ, ਬਾਈ ਇਹਨਾਂ ਦੇ ਘਰੇ ਆ ਬਾਈ ਜਿੰਨੇ ਵੀ ਟਰੈਕਟਰ ਖੜਦੇ ਨੇ ਸਾਰੇ। ਤੇ ਵਧੀਆ ਜੋ ਵੀ ਸਿਸਟਮ ਆ ਸਾਰਾ ਘਰੇ ਕਰਿਆ ਹੋਇਆ, ਘਰੇ ਬਾਈ ਨੇ ਕੰਮ ਕਾਰ ਕਰਦੇ ਨੇ। ਤੇ ਬਾਕੀ ਮਾਮਾ ਜੀ ਵੀ ਨਾਲ ਆਏ ਹੋਏ ਆ, ਤੁਹਾਨੂੰ ਮਿਲਾਉਂਦੇ ਆ। ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਠੀਕ ਹੈ?
ਹੋਰ ਠੀਕ ਹੈ ਜੀ?
ਵਧੀਆ ਵਧੀਆ ਠੀਕ ਹੈ।
ਵਧੀਆ ਜੀ ਵਧੀਆ। ਹੋਰ ਵੀਰੇ ਠੀਕ ਹੈ ਜੀ?
ਮੈਂ ਹੋਰ ਸੁਣਾਓ, ਠੀਕ ਠਾਕ ਜੀ?
ਬਾਈ ਨੂੰ ਦੇਖਿਆ ਹੋਊਗਾ ਪਹਿਲਾਂ ਵੀਡੀਓ 'ਚ, ਅੱਗੇ ਵੀ ਮੈਂ ਵੀਡੀਓ ਬਣਦੀ ਰਹਿੰਦੀ ਬਾਈ ਇਹਨਾਂ ਦੇ ਉਰੇ।
ਬਣਦੀ ਹੈ, ਬਣਦੇ ਮੈਂ ਦੇਖਿਆ ਕਈ ਵਾਰ। ਹਾਂ
ਠੀਕ ਹੈ ਜੀ। ਤੇ ਉਰੇ ਦੇ ਲਗਭਗ ਜਿੰਨੇ ਵੀ ਟਰੈਕਟਰ ਆ ਬਾਈ ਉਹ ਹੈਂਡਲ ਕਰਦਾ, ਕਿਉਂਕਿ ਬਾਈ ਹਾਂ ਬਾਈ ਜ਼ਿਆਦਾਤਰ ਫੀਲਡ 'ਚ ਰਹਿੰਦਾ।
ਬਿਲਕੁਲ, ਜੱਸਾ ਬਾਈ ਤਾਂ ਫਿਰ ਲਿਆਉਂਦਾ ਹੀ ਹੈ ਬਾਹਰ ਤੇ। ਹਾਂ ਸਹੀ ਗੱਲ ਹੈ।
ਬਾਈ ਆਪਣੇ ਮੈਂ ਨਾ ਤਕਰੀਬਨ ਕੋਈ ਉਹਦੇ ਨਹੀਂ ਇੱਦਾਂ ਰੋਪੜ ਨਹੀਂ ਆਉਂਦਾ।
ਡੇਲੀ ਹੋ
ਹਾਂ, ਨਹੀਂ ਤਾਂ ਹੁੰਦਾ ਹੀ ਆ ਤੇਰਾ ਨਾ ਜੀ। ਹਾਂਜੀ, ਕਈ ਵਾਰ ਤਾਂ ਮੈਂ ਅਜੇ ਆਪਾਂ ਜਾਂ ਅਸੀਂ ਦਸ ਵਜੇ ਪਹੁੰਚਦੇ, ਬਾਈ ਨੌ ਵਜੇ ਰੋਪੜ ਹੁੰਦਾ ਹੈ ਨਾ ਜੀ।
ਬਾਈ ਨਾ ਹਿੰਮਤ ਦੀ ਗੱਲ।
ਹਾਂਜੀ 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 ਹਾਂ,
ਆਪਾਂ ਅੱਜ ਆਏ ਸੈਨ ਪਰ ਆਪਾਂ ਨੂੰ ਔਖਾ ਲੱਗਿਆ ਵੀ ਖਾਸੀ ਬਾਟ ਹੈ। ਹਾਂ, ਜੇ ਡੇਲੀ ਆਉਂਦੇ ਆਪਾਂ ਬਾਟ ਪੈਰੀ ਲੱਗ ਜਾਂਦੀ, ਸੌਖਾ ਹੋ ਜਾਂਦਾ ਕੰਮ।
ਬਿਲਕੁਲ ਜੀ ਬਿਲਕੁਲ।
ਆਪਾਂ ਘੱਟ ਆਉਂਦੇ, ਆਪਣਾ ਚਲੋ ਉੱਥੇ ਸਰ ਸੁਰ ਜਾਂਦਾ ਜੀ।
ਠੀਕ ਹੈ ਜੀ। ਤੇ ਵੀਰ ਜੀ ਕਿੰਨੇ ਕੁ ਟਰੈਕਟਰ ਨੇ ਆਪਣੇ ਕੋਲ ਅੱਜ ਦੀ?
ਤਕਰੀਬਨ ਵੀਹ ਬਾਈ ਟਰੈਕਟਰ ਹੋਣਗੇ ਵੀਰੇ।
ਵੀਹ ਬਾਈ ਟਰੈਕਟਰ ਆ, ਠੀਕ ਹੈ। ਚਲੋ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਈ ਦੋ ਸੌ ਪਝੱਤਰ ਛੋਟੇ ਮੁੱਲ ਵਾਲਾ ਟਰੈਕਟਰ। ਕੰਡੀਸ਼ਨ ਤੁਸੀਂ ਦੇਖੋ ਕੈਮਰੇ ਦੇ ਵਿੱਚ। ਵੀਰੇ ਮਾੜਾ ਜਿਹਾ ਤੁਸੀਂ ਅੱਗੇ ਹੀ ਹੋ ਜਾਓ ਬਸ।
ਅੱਗੇ ਜਾਓ।
ਹੂੰ।
ਦੱਸੋ ਵੀਰੇ ਇਹਦੀ ਮਾੜੀ ਕੀ ਡਿਟੇਲ ਹੈ ਜੀ?
ਠੀਕ ਹੈ।
ਠੀਕ ਹੈ ਜੀ।
ਹਾਂ, ਤੇ ਡਿਮਾਂਡ ਦੀ ਗੱਲ ਕਰੀਏ, ਸਵਾ ਦੋ ਲੱਖ ਰੁਪਏ ਡਿਮਾਂਡ ਆ ਵੀਰੇ।
ਦੋ ਲੱਖ ਪੱਚੀ ਹਜ਼ਾਰ, ਠੀਕ ਹੈ ਜੀ।
ਹਾਂ, ਬਾਕੀ ਮੌਕੇ ਤੇ ਵੀ ਗੱਲ।
ਸਵਾ ਦੋ ਲੱਖ ਮੁੱਲ ਹੈ ਜੀ। ਟਾਇਰ ਪੱਕੇ ਆ ਜੀ?
ਹਾਂ, ਟਾਇਰ ਪੱਕੇ ਜਾਰੇ ਚੇਕ ਦੇ ਵੀਰੇ।
ਠੀਕ ਹੈ ਜੀ, ਜੇਕੇ ਦੇ ਟਾਇਰ ਆ ਬਾਈ।
ਹਾਂ
ਇਹਦਾ ਡਿਮਾਂਡ ਇਹ ਹੈ, ਸੌਦਾ ਸਾਹਮਣੇ ਬੈਠ ਕੇ ਹੋਣਾ,
ਡਿਮਾਂਡ ਆ।
ਹਾਂ
ਠੀਕ ਹੈ ਜੀ।
ਫੋਨ ਤੇ ਤਾਂ ਲੈਸ ਹੋਇਆ ਨਹੀਂ ਕਰਦਾ,
ਉਹੀ ਮਤਲਬ ਕਿ ਸੇਮ ਆਪਣੇ ਵਾਲੀ ਹਿਸਾਬ ਕਿਤਾਬ ਹੈ ਬਾਈ ਇਹਨਾਂ ਦਾ।
ਹਾਂ
ਸੇਮ ਉਦਾਂ ਹੀ ਹੈ।
ਹਾਂ
ਹੁਣ ਸਵਾ ਦੋ ਲੱਖ ਕਿਹਾ, ਉੱਪਰ ਨੂੰ ਤਾਂ ਜਾਣ ਨਹੀਂ ਲੱਗੇ, ਨੀਚੇ ਨੂੰ ਹੀ ਆਉਣਗੇ, ਹਨਾ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ ਬਾਈ।
ਤੇ ਉਹ ਸੌਦਾ ਸਾਹਮਣੇ ਬੈਠ ਕੇ ਸਾਈ ਕੱਢ ਕੇ ਹੋਊ।
ਹਾਂਜੀ ਹਾਂ, ਟਰੈਕਟਰ ਚੰਗਾ ਜੀ।
ਟਰੈਕਟਰ ਵਧੀਆ ਹੈ,
ਹਾਂ, ਟਰੈਕਟਰ ਚੰਗੇ।
ਠੀਕ ਹੈ ਜੀ।
ਕੰਡੀਸ਼ਨ ਤਾਂ ਸੱਤ ਅੱਠ ਮਾਡਲ ਵਰਗੀ ਹੈ ਟਰੈਕਟਰ ਦੀ, ਚੰਗੇ ਟਰੈਕਟਰ ਵਰਗੀ ਹੈ।
ਹਾਂ ਹੈਗੀ ਹੈ ਜੀ, ਹੈਗੀ, ਵਧੀਆ ਟਰੈਕਟਰ ਹੈ ਜੀ। ਥੱਲੇ ਦੇਖੋ ਬਾਈ, ਰੰਗ ਰੁੰਗ ਬਹੁਤ ਸੋਹਣਾ ਪਿਆ ਟਰੈਕਟਰ ਦਾ।
ਹੂੰ
ਮੈਂ ਚਾਰੇ ਪਾਸੇ ਦਿਖਾ ਦੇ ਮੇਰਾ ਇੱਧਰੋਂ ਹੀ ਭਾਵੇਂ।
ਠੀਕ ਹੈ ਜੀ। ਆ ਵੀ ਦੇਖ ਲਓ, ਸਟਿੱਕਰ ਸੁੱਕਰ ਸਾਰੇ ਮਰਾੜਾਂ ਦੇ ਨਾਲ ਦੇ ਆ। ਸੋਹਣਾ ਟਰੈਕਟਰ ਹੈ ਜੀ। ਲੈ ਜੀ ਕਰੋ ਚੈੱਕ।
ਲਿਫਟ ਪੰਪ ਵੀ ਨਾਲ ਦਾ ਟਰੈਕਟਰ ਦਾ,
ਹਾਂ, ਖੁੱਲਿਆ ਤਾਂ ਕੱਲਾ ਕਲੱਚ ਹੋਇਆ ਰੇਟ ਦੇ।
ਠੀਕ ਹੈ ਜੀ। ਹਾਂ ਬਿਲਕੁਲ, ਲਿਫਟ ਪੰਪ ਚੈੱਕ ਕਰੋ ਬਾਈ ਨਾਲ ਦਾ।
ਹੂੰ, ਕੱਲਾ ਕਲੱਚ ਖੁੱਲਿਆ ਬਸ ਟਰੈਕਟਰ।
ਮਰਾੜ ਦੇਖੋ, ਸਾਰੀਆਂ ਲਾਈਟਾਂ ਲੁੱਟਾਂ ਨਾਲ ਦੀਆਂ ਲੱਗੀਆਂ ਹੋਈਆਂ ਨੇ।
ਨੋਰਮਲ ਨਹੀਂ ਕਰਦਾ।
ਲਓ ਲੱਗੇ ਮੈਂ ਲੱਗੇ ਮੈਂ ਜੀ।
ਮਗਰਾੜ ਦਾ ਸਟicker ਵੀ ਲੱਗੇ ਹੋਏ ਨੇ ਨਾਲ।
ਲਓ ਜੀ ਪਿੱਛੋਂ ਚੈੱਕ ਕਰ ਲਓ।
ਜਿਹੜਾ ਭਾਈ ਦੋ ਸੌ ਪਝੱਤਰ ਲੈਣ ਦਾ ਸ਼ੌਕੀਨ ਹੋਇਆ ਟਰੈਕਟਰ ਇੱਕ ਵਾਰ ਆ ਕੇ ਜ਼ਰੂਰ ਦੇਖ ਲਿਓ। ਪੀਲੇ ਰਿਮ ਵਾਲਾ ਜੀ ਇਹ। ਉਹਦੇ ਅੱਗੇ ਖੜਾ ਜੀ ਸੱਤ ਸੌ ਪੰਜਾਹ, ਆਹ ਵੀ ਟਰੈਕਟਰ ਪੂਰਾ ਸ਼ੌਕੀਨ ਆ ਮਾਮਾ ਜੀ, ਹੈ ਜੀ।
ਸੋਨਾਲੀਕਾ। ਹੂੰ, ਸਾਫ ਸੁਥਰਾ।
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ।
ਦੋ ਹਜ਼ਾਰ ਇੱਕ।
ਹਾਂ, ਟਰੈਕਟਰ ਇਹ ਸਾਰਾ ਓਰੀਜਨਲ ਹੈ, ਸਾ ਸਾਰਾ ਓਰੀਜਨਲ ਵੀਰੇ, ਕੋਈ ਆ ਕੇ ਹੱਥ ਵੀ ਲਾ
ਇਹਦਾ ਰੀਜਨਲ ਆ ਸਾਰਾ, ਮਾੜੀ ਮੋਟੀ ਤਿਆਰੀ ਵਾਲੀ ਤਾਂ ਨਹੀਂ ਹੈ।
ਵੀਰ ਜੀ ਜਿਹੜਾ ਟਰੈਕਟਰ ਹੋਇਆ ਤੁਸੀਂ ਕੋਈ ਗੱਲ ਨਹੀਂ ਮਾੜਾ ਜਿਹਾ ਦੱਸ ਦਿਓ, ਕਿਉਂਕਿ ਆਪਣੇ ਨਾਲ ਥੋੜ੍ਹੇ ਜਿਹੇ ਬੰਦ।
ਕੇ ਦਿਖਾ ਸਕਦਾ ਨਾ। ਉਹ ਉਹਦੀ ਦੋ ਸੌ ਪਝੱਤਰ ਤੇ ਸ਼ੋਅ ਤੇ ਜ਼ਰੂਰ ਮਾੜਾ ਮੋਟਾ ਹੈਗਾ, ਠੀਕ ਹੈ।
ਠੀਕ ਆ ਜੀ।
ਇਹ ਟਰੈਕਟਰ ਟੋਟਲੀ ਓਰੀਜਨਲ ਹੈ ਸਾਰਾ।
ਇਹ ਸਾਰਾ ਓਰੀਜਨਲ ਆ ਜੀ।
ਇਹਦਾ ਨੰਬਰ ਕਿੱਥੇ ਦਾ?
ਹਾਂ, ਕੋਈ ਵੀ ਆ ਕੇ ਕਹਿ ਨਹੀਂ ਸਕਦਾ ਵੀ ਕਿਤੇ ਹੱਥ ਰੱਖ ਕੇ ਦਿਖਾ ਦੇ ਵੀ ਕੋਈ ਚੱਕਰ ਨਹੀਂ।
ਇਹਦਾ ਨੰਬਰ ਕਿੱਥੇ ਦਾ?
ਇਹ ਪੀ ਵੀ ਅਠਾਰਾਂ ਬਟਾਲੇ ਦਾ ਜੀ।
ਅੱਛਾ,
ਹਾਂ
ਇਹ ਬਾਈ ਬਾਰਾਂ ਤੇਰਾਂ ਵਾਲੀ ਟਰੈਕਟਰ ਦੀ ਕੰਡੀਸ਼ਨ ਹੈ,
ਬਹੁਤ ਵਧੀਆ ਸੈਂਟਰ ਗੇਅਰ, ਇਹਦੀ
ਹਾਂ,
ਹੈ ਨਾ ਜੀ?
ਡਿਮਾਂਡ ਵਧੀਆ ਟਰੈਕਟਰ ਦੀ।
ਮਗਰਲੇ ਟਾਇਰ ਨਾਲ ਦਿਆਂ ਦੀ ਰਬੜ ਚੜਾਈ ਹੈ ਬੰਦੇ ਨੇ, ਦੇਖ ਲਓ ਕਿਵੇਂ ਵੀ।
ਹਾਂ ਜੀ ਬਾਈ, ਬਾਰਾਂ ਤੇਰਾਂ ਮਾਡਲ ਵਰਗੀ ਕੰਡੀਸ਼ਨ ਹੈ ਟਰੈਕਟਰ ਦੀ। ਬਾਈ ਕਹਿੰਦਾ ਓਰੀਜਨਲ ਦੀ ਫੁੱਲ ਗਾਰੰਟੀ ਹੈ ਟਰੈਕਟਰ ਦੀ।
ਹਾਂ,
ਠੀਕ ਹੈ ਜੀ। ਲੈ ਜੀ ਚੈੱਕ ਕਰੋ, ਥੱਲੇ ਰੰਗ ਚਾਰ ਬਾਈ, ਇੰਜਣ ਦਾ ਰੰਗ ਦੇਖੋ। ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਹੈ।
ਦੇਖਣ ਵਾਲਾ ਕਹੂਗਾ ਟਰੈਕਟਰ ਤਿਆਰ ਹੋਇਆ, ਪਰ ਬਾਈ ਟਰੈਕਟਰ ਜੈਨੂਅਨ ਆ, ਬਾਕੀ ਜੇ ਕੋਲ ਆ ਕੇ ਪਤਾ ਲੱਗਦਾ। ਬੇਡ ਬੂਟ ਪਏ ਹੋਏ ਨੇ, ਪਿਛਲੇ ਟਾਇਰਾਂ ਦੇ ਨਾਲ ਦੇ ਟਾਇਰਾਂ ਦੇ ਰਬੜ ਹੋਈ ਵੀ ਆ। ਠੀਕ ਹੈ ਜੀ। ਬਾਕੀ ਜੀ
ਇਹਦਾ ਵੀ ਵੀਰੇ ਕਲੱਚ ਖੁੱਲਿਆ ਇੱਕ ਤੇ ਇੱਕ ਲਿਫਟ ਆਪਾਂ ਚੱਕਿਆ ਬਸ।
ਠੀਕ ਹੈ ਜੀ, ਓਕੇ ਜੀ। ਬਾਕੀ ਟਰੈਕਟਰ ਸੀਲਡ ਆ ਸਾਰੇ।
ਨਿਊਜ਼ਲ ਦਾ ਕੋਈ ਕੁਝ ਵੀ ਨਹੀਂ ਖੁੱਲਿਆ ਹੋਇਆ ਟਰੈਕਟਰ ਦਾ।
ਠੀਕ ਆ ਵੀ ਬਾਈ, ਉਸੇ ਦੇ ਨਾਲ ਪਿਛਲੇ ਆ ਟਿਊਬਾਂ ਖੁੱਲੀਆਂ ਹੀ ਨੇ ਹੈਗੀਆਂ।
ਹਾਂ, ਸਾਰਾ ਕੁਝ, ਹਾਂ,
ਠੀਕ ਹੈ ਜੀ। ਆ ਜੀ
ਸਾਰਾ ਓਰੀਜਨਲ।
ਬਾਕੀ ਟਰੈਕਟਰ ਬਹੁਤ ਖੜੇ ਆ, ਤੁਹਾਨੂੰ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ ਦੇਣੀ ਆ।
ਇਹਦੀ ਡਿਮਾਂਡ ਹੈਗੀ ਜੀ, ਇਹ ਡਿਮਾਂਡ ਹੈ ਦੋ ਪੰਤਾਲੀ ਵੀਰੇ।
ਕੋਸ਼ਿਸ਼। ਦੋ ਲੱਖ ਪੰਤਾਲੀ ਹਜ਼ਾਰ ਉਵੇਂ ਮੁੱਲ ਵੀ ਜਾਇਜ਼ ਆ ਕੰਡੀਸ਼ਨ ਦੇ ਹਿਸਾਬ ਨਾਲ।
ਹਾਂ, ਬਾਕੀ ਮੌਕੇ ਤੇ ਹੋ ਜੀ ਸੌਦਾ। ਹਾਂ, ਕੰਡੀਸ਼ਨ ਬਹੁਤ ਹੈ।
ਕੰਡੀਸ਼ਨ ਵਧੀਆ ਹੈ ਨਾ?
ਹਾਂ, ਇਹ ਟਰੈਕਟਰ ਪਿਓਰ ਜੀਟਰ ਇੰਜਣ ਵਾਲਾ ਹੀ ਆ, ਹਨਾ ਜੀ?
ਹਾਂ ਹਾਂ, ਮਾੜਾ ਟਰੈਕਟਰ ਦਾ ਪੰਜ ਛੇ ਮਾਡਲ ਮਿਲ ਜੂ ਸਵਾ ਦੋ ਲੱਖ ਦਾ। ਹਾਂ, ਹੂੰ,
ਠੀਕ ਹੈ ਜੀ।
ਇਹ ਦੋ ਹਜ਼ਾਰ ਚਾਰ ਮਾਡਲ ਹੈ ਵੀਰੇ, ਫਸਟ ਪਾਰਟੀ ਦਾ, ਰੋਪੜ ਨੰਬਰ ਹੈ।
ਠੀਕ ਹੈ ਜੀ। ਰੋਪੜ ਦਾ ਨੰਬਰ ਆ। ਠੀਕ ਹੈ ਜੀ।
ਹਾਂ, ਤੁਹਾਡੇ ਜ਼ਿਲ੍ਹੇ ਦੀ ਨੰਬਰ ਹੈ।
ਤੇ ਲੋ ਜੀ ਬਾਕੀ ਸਟਾਕ ਬਾਈ ਆ ਖੜਾ ਏ।
ਹਾਂ, ਬਾਰਾਂ ਇਹਨੂੰ ਵੀ ਸਾਨੂੰ ਲੜਦੇ ਪਰੇ।
ਆਪਾਂ ਤੁਹਾਨੂੰ A to Z ਇੱਕ ਇੱਕ ਮਿੰਟ ਲਾ ਕੇ ਸਾਰੇ ਟਰੈਕਟਰਾਂ ਬਾਰੇ ਮੋਟੀ ਮੋਟੀ ਜਾਣਕਾਰੀ ਦੇ ਦੇਣੀ ਆ। ਬਾਕੀ ਤੁਸੀਂ ਟਰੈਕਟਰ ਆ ਕੇ ਦੇਖਣੇ ਆ ਜੋ ਵੀ ਗੱਲਬਾਤ ਆ, ਕਿਉਂਕਿ ਵੀਡੀਓ ਆਪਾਂ ਇੰਨੀ ਲੰਬੀ ਬਣਾ ਨਹੀਂ ਸਕਦੇ। ਇੱਕ ਟਰੈਕਟਰ ਜੇ ਆਪਾਂ ਪੰਜ ਪੰਜ ਮਿੰਟ ਲਾਉਣ ਲੱਗੇ ਤਾਂ ਤਕਰੀਬਨ ਡੇਢ ਘੰਟੇ ਦੀ ਵੀਡੀਓ ਬਣ ਜਾਣੀ ਆ। ਠੀਕ ਹੈ ਜੀ। ਵੀਰ ਜੀ ਇਹਦੇ ਬਾਰੇ ਦੋ ਜਾਣਕਾਰੀ। ਛੱਤੀ ਸੌ ਮੈਸੀ ਇੰਜਣ ਵਾਲਾ।
ਇਹ ਦੋ ਹਜ਼ਾਰ ਸੱਤ ਮਾਡਲ ਹੈ ਵੀਰੇ, ਇਹ ਮੋਹਾਲੀ ਨੰਬਰ ਹੈ।
ਠੀਕ ਹੈ ਜੀ।
ਹਾਂ, ਤੇ ਟਾਇਰ ਮਗਰਲੇ ਚੱਲ ਨਵੀਂ ਨੇ, ਐਮ ਆਰ ਐਫ ਲਿਖੇ ਆ ਉੱਪਰ ਅਜੇ ਚੌਦਾਂ ਨੌ ਅਠਾਈ ਦੇ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਟਾਇਰ ਨਾਲ ਦੇ ਨੇ ਵੀਰੇ ਇਹ ਟਰੈਕਟਰ ਦੇ।
ਅਗਲੇ ਟਾਇਰ ਨਾਲ ਦੇ, ਪਿਛਲੇ ਟਾਇਰ ਤਾਂ ਬਾਈ ਜਮਾਂ ਹੀ ਨਵੇਂ ਆ ਹਜੇ।
ਹਾਂ, ਐਮ ਆਰ ਐਫ ਲਿਖਿਆ।
ਐਮ ਆਰ ਐਫ ਵੀ ਹਜੇ ਮਾੜਾ ਮਾੜਾ ਹੁਣ ਲੱਗਿਆ ਮੇਟਣ।
ਟਰੈਕਟਰ ਵੀਰੇ ਪੂਰਾ ਚੰਗਾ।
ਠੀਕ ਹੈ ਜੀ।
ਹਾਂ, ਓਰੀਜਨਲ ਟਰੈਕਟਰ ਹੈ।
ਓਰੀਜਨਲ ਆ ਬਾਈ, ਆਹ ਥੋੜ੍ਹਾ ਜਿਹਾ ਰੰਗ ਹੋਇਆ ਪਰ ਲਿਆ ਵਾ, ਬਾਕੀ ਦੇਖ ਲਓ ਸਾਰਾ ਰੰਗ ਨਾਲ ਉਹਦਾ।
ਹਾਂ, ਸਾਰਾ ਓਰੀਜਨਲ ਹੈ।
ਠੀਕ ਹੈ ਜੀ। ਤੇ ਮਾਡਲ ਸੱਤ ਦੱਸਿਆ ਵੀਰੇ?
ਦੋ ਹਜ਼ਾਰ ਸੱਤ ਦੇ ਬਾਰ੍ਹਵੇਂ ਮਹੀਨੇ ਦਾ ਵੀਰੇ।
ਠੀਕ ਹੈ ਜੀ। ਇਹ ਮੈਸੀ ਇੰਜਣ ਚ ਆ, ਸਾਈਡ ਗੇਅਰ ਚ ਆ ਟਰੈਕਟਰ ਬਾਈ। ਠੀਕ ਹੈ ਜੀ। ਮਰਾੜਾ, ਹਾਂਜੀ, ਡਬਲ ਕਲੱਚ ਆ।
ਡਬਲ ਕਲੱਚ।
ਲਓ ਜੀ ਪਿੱਛੋਂ ਕੰਡੀਸ਼ਨ ਕਰੋ ਚੈੱਕ। ਇਹਦਾ ਬਾਈ ਖਰਚਾ ਬਹੁਤ ਘੱਟ ਆ, ਹਨਾ?
ਹਾਂ, ਖਰਚਾ ਬਹੁਤ ਘੱਟ ਹੈ। ਇਹ ਦੋ ਸੌ ਇਕਤਾਲੀ ਵਾਲੀ ਇੰਜਨ ਆਏ ਨਹੀਂ ਮੈਨੂੰ ਲੱਗਦਾ ਇਹਦੇ।
ਬਿਲਕੁਲ ਜੀ। ਹਾਂਜੀ ਹਾਂਜੀ। ਇਹਦਾ ਵੀਰੇ ਮੁੱਲ ਕੀ ਮਾ ਕਰਦੇ ਆ?
ਇਹਦੀ ਮੁੱਲ ਡਿਮਾਂਡ ਵੀਰੇ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਈਆ।
ਹਾਂ,
ਢਾਈ ਲੱਖ ਰੁਪਈਆ ਮੁੱਲ ਆ ਬਾਈ। ਬਾਕੀ ਦਾ ਜੋ ਵੀ ਹੈ ਗੱਲਬਾਤ ਮੌਕੇ ਤੇ ਹੋ ਜੂਗੀ। ਟਾਇਰ ਨਵੇਂ ਆ ਜੀ।
ਪੰਤਾਲੀ ਹਜ਼ਾਰ ਦੀ ਜੋੜੀ ਟਾਇਰਾਂ ਦੀ ਮਾਮਾ ਜੀ ਚੌਦਾਂ ਦੀ, ਹੈ ਨਾ ਜੀ?
ਬਿਲਕੁਲ ਬਿਲਕੁਲ, ਐਮ ਆਰ ਐਫ ਲਿਖਿਆ ਹੋਇਆ ਤੇ।
ਹਾਂ, ਟਰੈਕਟਰ ਦਾ ਮਗਰ ਦੋ ਲੱਖ ਦਾ ਹੀ ਰਹਿ ਗਿਆ ਸਮਝ ਲਓ। ਤੇ ਅੱਗੇ ਅਰਜਨ ਖੜਾ ਜੀ, ਅਰਜਨ ਬਾਈ ਇਹਨਾਂ ਕੋਲ ਦੋ ਤਿੰਨ ਚਾਰ ਖੜੇ ਨੇ।
ਇਹ ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੰਜ ਸੌ ਪਚਵੰਜਾ।
ਇਹ ਤੇਰਾਂ ਮਾਡਲ ਹੈ ਵੀਰੇ, ਮਾੜਾ ਤੁਸੀਂ ਅੱਗੇ ਹੀ ਹੋ ਜਾਓ।
ਇਹ ਵੀ ਇਹ ਵੀ ਰੋਪੜ ਨੰਬਰ ਹੈ ਜੀ।
ਠੀਕ ਹੈ ਜੀ।
ਹਾਂ, ਪੀ ਬੀ ਬਾਰਾਂ ਨੰਬਰ ਰੋਪੜ ਦੀ ਹੈ ਵੀ।
ਰੋਪੜ ਨੰਬਰ ਤੁਹਾਡੇ ਕੋਲ ਵੱਧ ਹੁੰਦੇ ਟਰੈਕਟਰ।
ਰੋਲ ਦੀ ਜ਼ਿਆਦਾ ਜਾਂਦੀ ਉੱਧਰ।
ਹਾਂ ਜੀ ਮਾਮਾ ਜੀ, ਆਪਾਂ ਨੂੰ ਨਹੀਂ ਮਿਲਦੇ ਰੋਪੜ 'ਚ, ਇਹ ਇੱਧਰ ਆ ਜਾਂਦੇ, ਦੇਖ ਲਓ ਪੰਜਾਹ ਕਿਲੋਮੀਟਰ ਦੂਰ।
ਬਿਲਕੁਲ ਬਿਲਕੁਲ।
ਬਿਲਕੁਲ ਜੀ, ਪਰ ਮਿਹਨਤ ਆਪਣੇ ਨੂੰ ਬਾਈ ਨੇ ਵੱਧ ਕਰਦਾ
ਵੱਧ ਕਰ।
ਹੂੰ
ਹੈ ਨਾ ਜੀ। ਬਿਲਕੁਲ ਜੀ। ਤੇ ਠੀਕ ਹੈ ਜੀ।
ਇਹ ਤੇਰਾਂ ਮਾਡਲ ਹੈ ਵੀਰੇ।
ਟਾਇਰ ਟੂਰ ਵੀਰੇ ਕਿੰਨੇ ਕਾ ਦੱਸੀਏ?
ਹਾਂ, ਟਾਇਰ ਵੀਰੇ ਮਗਰਲੇ ਸਹੀ ਮੈਨੇ ਤਾਂ ਪੰਤਾਲੀ ਪੈਸੇ ਨੇ ਜੀ, ਠੀਕ ਹੈ, ਮੁਰਲੇ ਨਵੀਂ ਨੇ।
ਠੀਕ ਹੈ ਜੀ। ਮੁਰਲੇ ਟਾਇਰ ਨਵੇਂ ਆ।
ਹਾਂ,
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਕੰਡੀਸ਼ਨ ਦਾ ਓਰੀਜਨਲ ਹੈ ਵੀਰੇ?
ਕੰਡੀਸ਼ਨ ਵੀਰੇ ਮਾੜੀ ਮੋਟੀ ਟੈਚਿੰਗ ਜ਼ਰੂਰ ਹੈਗੀ ਟਰੈਕਟਰ ਦੀ, ਠੀਕ ਹੈ।
ਠੀਕ ਹੈ ਜੀ, ਓਕੇ ਜੀ।
ਕੀ ਆ ਕੇ ਅਗਲਾ ਫਿਰ ਉਹ ਕਹੇ
ਹਾਂ ਠੀਕ ਹੈ ਜੀ ਗੱਲ ਬਾਈ ਇਹਨੂੰ ਮਾੜੀ ਮੋਟੀ ਬਾਈ ਕਹਿੰਦਾ ਟੱਚਿੰਗ ਹੈਗੀ ਆ।
ਟੈਚਿੰਗ ਜ਼ਰੂਰ ਹੈਗੀ ਆ, ਉਹ ਇੰਜਨ ਗੇਅਰ ਦਾ ਪੂਰਾ ਤਸੱਲੀ ਵਾਲਾ।
ਠੀਕ ਹੈ ਜੀ ਗੱਲ।
ਹਾਂ,
ਲਓ ਬਾਈ ਮਾੜਾ ਮੋਟ ਚੈੱਕ ਕਰ ਲਓ ਟਰੈਕਟਰ ਦੇ।
ਡਿਮਾਂਡ ਵੀ ਜਾਇਜ਼ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਕਹਿੰਦੇ ਆ ਵੀਰੇ। ਬਾਕੀ ਹਾਂ ਬਾਕੀ ਹਾਂ
ਤਿੰਨ ਪੰਤਾਲੀ ਮੁੱਲ ਹੈ ਜੀ। ਠੀਕ ਆ। ਨਾ ਟਰੈਕਟਰ ਬਾਈ ਸੋਹਣਾ ਤੇ ਆਹ ਰੁਕ ਜਾ ਦੱਸ ਦਿਓ ਬਾਈ, ਰੁਕ ਜਾ ਦੋ ਮਿੰਟ ਯਾਰ, ਦੋ ਮਿੰਟ ਦੇ ਦੇ। ਤੇ ਲੋ ਜੀ, ਇੱਕ ਅਰਜਨ ਹੋਰ ਆ ਗਿਆ ਜੀ ਨਾਲੇ ਪੰਜ ਸੌ ਪਚਵੰਜਾ। ਇਹਦਾ ਟਾਇਰ ਲਗਭਗ ਬਾਈ ਨਵਿਆਂ ਵਰਗੇ ਹੀ ਆ। ਠੀਕ ਹੈ ਜੀ।
ਹਾਂ ਅੱਸੀ ਪੈ ਟਾਇਰ ਨੇ ਮਗਰਲੇ, ਮੁਰਲੇ ਟਾਇਰ ਸੱਤਰ ਪੈ ਨੇ।
ਇਹ ਕਿਹੜਾ ਮਾਡਲ ਹੈ ਜੀ?
ਇਹ ਗਿਆਰਾਂ ਵੀਰੇ।
ਗਿਆਰਾਂ ਮਾਡਲ ਹੈ। ਠੀਕ ਹੈ ਜੀ।
ਹਾਂ
ਕੰਡੀਸ਼ਨ ਬਾਈ ਦੋਨਾਂ ਦੀ ਸੇਮ ਜੀ ਉਹ ਹੈ, ਹਨਾ ਜੀ?
ਹਾਂ ਸੇਮ ਜੀ ਹੈ।
ਹਾਂ, ਟਰੈਕਟਰ ਚੰਗਾ ਬਾਈ, ਮਰਾਲਾ ਦੇ ਸਟਿੱਕਰ ਸਟੁੱਕਰ ਨਾਲ ਦੇ ਨੇ। ਠੀਕ ਹੈ ਜੀ। ਬਾਕੀ ਦੇਖ ਲਓ, ਕਿਉਂਕਿ ਥੋੜੀ ਜਗ੍ਹਾ ਦੀ ਦਿੱਕਤ ਆ ਬਾਈ, ਆਪਾਂ ਅੱਗੇ ਥੋੜਾ ਪਿੱਛੇ ਜਾਣ ਦੀ ਦਿੱਕਤ ਆ, ਤੇ ਆਪਾਂ ਤੁਹਾਨੂੰ ਮੋਟਾ ਮੋਟਾ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ ਦੇਣੀ ਹੈ ਜੀ। ਇਹਦਾ ਵੀਰ ਜੀ ਰੇਟ ਦੱਸ ਦਿਓ।
ਇਹ ਤਿੰਨ ਤੀਹ ਹੈ ਜੀ।
ਤਿੰਨ ਲੱਖ ਤੀਹ ਹਜ਼ਾਰ, ਗਿਆਰਾਂ ਮਾਡਲ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਪੰਜਾਹ ਸੱਠ ਹਜ਼ਾਰ ਦੇ ਟਰੈਕਟਰ ਨੂੰ ਸਮਝ ਲਓ ਟਾਇਰੇ ਪਏ ਵੇ ਆ।
ਤੇ
ਟਰੈਕਟਰ ਚੰਗਾ, ਕਿਸੇ ਨੇ ਇਹ ਕੰਮ ਟਰੈਕਟਰ ਸਾਰੇ ਹੀ ਕੰਮ ਕਰੀ ਜਾਂਦਾ ਟੋਟਲੀ ਉਹ। ਅੱਗੇ ਜੀ ਸੱਤ ਸੌ ਉੱਨੀ ਮਾਡਲ, ਸੱਤ ਸੌ ਪੰਜਾਹ ਖੜਾ ਜੀ, ਦੋ ਹਜ਼ਾਰ ਉੱਨੀ ਮਾਡਲ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ। ਹਾਂਜੀ,
ਟਾਇਰ ਤਾਂ ਬਾਈ ਤਕਰੀਬਨ ਨੱਬੇ ਪਚਾਨਵੇਂ ਪੈਸੇ ਹੀ ਹੈ ਨਾ।
ਸੋਲਾਂ ਦੇ ਟਾਇਰ ਨੇ ਵੀਰੇ।
ਸੋਲਾਂ ਦੇ ਟਾਇਰ ਵਾਲਾ, ਥ੍ਰੀ ਸਪੀਡ ਵਾਲਾ ਹੀ ਇਹ?
ਹਾਂ, ਨਾ ਇਹ ਟੂ ਸਪੀਡ ਚ ਜੀ।
ਟੂ ਸਪੀਡ ਚ ਆ ਜੀ। ਸੋਲਾਂ ਦੇ ਟਾਇਰਾਂ 'ਚ ਟੂ ਸਪੀਡ ਆ। ਮਾਡਲ ਕਿੰਨਾ ਸੀ ਵੀਰੇ?
ਮਾਡਲ ਵੀਰੇ ਦੋ ਹਜ਼ਾਰ ਉੱਨੀ,
ਉੱਨੀ ਮਾਡਲ। ਠੀਕ ਆ ਜੀ। ਨੰਬਰ ਇਹਦਾ ਜੀ?
ਨੰਬਰ ਵੀਰੇ ਪਟਿਆਲਾ ਜੀ।
ਪਟਿਆਲਾ ਨੰਬਰ ਹੈ। ਠੀਕ ਆ ਜੀ, ਪਟਿਆਲਾ ਨੰਬਰ ਆ ਬਾਈ। ਤੇ ਇਹਦਾ ਵੀਰੇ ਰੇਟ?
ਰੇਟ ਵੀਰੇ ਚਾਰ ਅੱਸੀ ਜੀ।
ਚਾਰ ਅੱਸੀ, ਚਾਰ ਲੱਖ ਅੱਸੀ ਹਜ਼ਾਰ ਮੁੱਲ ਕਰਦੇ ਆ ਬਾਈ ਟਰੈਕਟਰ ਦਾ।
ਹਾਂ,
ਠੀਕ ਹੈ ਜੀ।
ਬਾਕੀ ਮੌਕੇ ਤੇ ਜੀ।
ਕੰਡੀਸ਼ਨ ਦੇ ਹਿਸਾਬ ਨਾਲ ਟਰੈਕਟਰ ਦੀ ਜੋ ਉਹਦੇ ਨਾਲ ਰੇਟ ਬਾਈ ਬਹੁਤ ਜਾਇਜ਼ ਆ ਜੋ ਮੈਨੂੰ ਲੱਗਦਾ। ਬਾਕੀ ਚਲੋ ਤਾਂ ਆ ਕੇ ਤੁਸੀਂ ਦੇਖਣਾ। ਠੀਕ ਹੈ ਜੀ। ਟਰੈਕਟਰ ਉਹ ਕਿਤੇ ਵੀ ਨਹੀਂ ਖੁੱਲਿਆ ਟਰੈਕਟਰ ਸਾਰਾ ਸੀਲਡ ਆ। ਦੇਖੋ ਥੱਲੇ ਰੰਗ ਰੁੰਗ ਬਹੁਤ ਸੋਹਣਾ ਪਿਆ ਟਰੈਕਟਰ ਦਾ। ਠੀਕ ਹੈ ਜੀ। ਮਰਾਲ ਮਰੂੜ ਚੈੱਕ ਕਰੋ। ਤੇ ਬਾਕੀ ਬਾਈ ਨੂੰ ਕਿਹਾ ਵਾ ਵੀ ਜਿਹੜੀ ਕਿਤੇ ਮਾੜੀ ਮੋਟੀ ਹੋਊਗੀ ਤੁਹਾਨੂੰ ਬਾਈ ਆ ਕੇ ਵੀ ਤੁਹਾਨੂੰ ਦੱਸ ਦੂਗਾ ਵੀ ਭਾਈ ਇਹ ਮਾੜੀ ਮੋਟੀ ਉਰੇ ਟੱਚਿੰਗ ਹੈਗੀ ਆ। ਠੀਕ ਹੈ ਜੀ। ਅੱਗੇ ਮੈਸੀ ਪਚਾਨਵੇਂ ਸੌ ਆ ਗਿਆ ਜੀ, ਸਤਾਰਾਂ ਮਾਡਲ ਜੀ।
ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਟਾਇਰ ਨਾਲ ਦੇ ਲੱਗਦੇ ਮੈਨੂੰ ਜੀ।
ਟਾਇਰ ਮਗਰਲੇ ਨਾਲ ਦੀ ਨੇ ਵੀਰੇ, ਮੂਹਰਲੇ ਆਪਣੇ ਨਵੇਂ ਪਾਏ ਨੇ।
ਠੀਕ ਹੈ ਜੀ।
ਹਾਂ,
ਪਿਛਲੇ ਟਾਇਰ ਬਾਈ ਨਾਲ ਦੇ ਆ, ਚਾਲੀ ਪੈਸੇ ਮੰਨ ਲਓ ਟਾਇਰ, ਪੈਂਤੀ ਚਾਲੀ ਪੈਸੇ। ਠੀਕ ਹੈ ਜੀ। ਮੁਰਲੇ ਟਾਇਰ ਨਵੇਂ ਨੇ, ਪਲੰਟਰੀ ਪਲੱਸ ਆ। ਇਹਦਾ ਰੇਟ ਬਾਈ ਜਾਇਜ਼ ਹੋਊਗਾ ਮੈਨੂੰ ਲੱਗਦਾ,
ਰੇਟ ਚਾਰ ਪੰਦਰਾਂ ਕਹਿੰਦੇ ਆ ਵੀਰੇ, ਬਾਕੀ ਮੌਕੇ ਤੇ ਕਰ ਲਾਂਗੇ।
ਚਾਰ ਲੱਖ ਪੰਦਰਾਂ ਹਜ਼ਾਰ। ਠੀਕ ਹੈ ਜੀ।
ਹਾਂ, ਦੋ ਹਜ਼ਾਰ ਸਤਾਰਾਂ ਮਾਡਲ, ਸਾਰਾ ਓਰੀਜਨਲ ਟਰੈਕਟਰ ਹੈ ਵੀਰੇ।
ਬਾਈ ਟਰੈਕਟਰ ਬਹੁਤ ਵਧੀਆ। ਇਹ ਜਿਹੜੇ ਮੈਸੀ ਪਚਾਨਵੇਂ ਸੌ ਹੈ, ਪਚਵੰਜਾ ਐਚ ਪੀ ਜਾਂ ਇਹ ਰੇਟ ਥੋੜ੍ਹਾ ਜਾਇਜ਼ ਮਿਲ ਜਾਂਦਾ। ਟਰੈਕਟਰ ਕੰਮ ਪੂਰਾ ਕਰਦਾ, ਟਰੈਕਟਰ 'ਚ ਕੋਈ ਕਮੀ ਨਹੀਂ ਬਾਈ। ਜੋ ਮਰ ਨਾ ਨਾ ਟਰੈਕਟਰ ਬਹੁਤ ਵਧੀਆ ਬਾਈ, ਜਿਹਨੇ ਵਰਤਣਾ ਹੈ, ਪਾਵਰ ਬੜੀ ਲੈਣੀ ਆ, ਟਰੈਕਟਰ ਬਹੁਤ ਵਧੀਆ ਬਾਈ।
ਜ਼ੋਰ ਤਾਂ ਬਹੁਤ ਆਉਂਦਾ ਰੇਟ 'ਚ। ਹਾਂ ਹਾਂ ਹਾਂ
ਠੀਕ ਹੈ ਜੀ। ਵੇਟ ਬੂਟ ਇਹਨੂੰ ਨਾਲੇ ਆਉਂਦੇ ਨੇ ਬਾਈ, ਫਾਈਬਰ ਛਤਰੀ ਲੱਗੀ ਹੋਈ ਆ।
ਹਾਂ, ਸਾਰਾ ਕੰਪਨੀ ਵੱਲੋਂ ਸਾਰੇ ਆਉਂਦੇ ਨੇ।
ਤੇ ਬਾਕੀ ਕਰ ਲਿਓ ਕੰਟੈਕਟ ਬਾਈ ਨਾਲ। ਅੱਗੇ ਇੱਧਰ ਖੜੇ ਆ ਤਿੰਨ ਚਾਰ ਟਰੈਕਟਰ, ਵਰਲਡ ਟਰੈਕ ਖੜਾ ਏ ਬਾਈ। ਪ੍ਰੀਤ ਬਾਰੇ ਦੱਸੀਏ ਪਹਿਲਾਂ ਜੀ।
ਪ੍ਰੀਤ ਵੀਰੇ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ ਜੀ।
ਹਾਂਜੀ।
ਟਾਇਰ ਵਗੈਰਾ ਬਾਈ?
ਟਾਇਰ ਨਾਲ ਦੀ ਨੇ ਵੀਰੇ, ਸਾਰਾ ਕੁਝ ਨਾਲ ਦਾ ਹੀ ਹੈ।
ਅੱਛਾ ਬਾਈ, ਇਹਨਾਂ ਨੂੰ ਆਉਂਦੇ ਟਾਇਰ ਬੀ ਕੇ ਟੀ ਦੇ?
ਬੀਕੇਟੀ ਦਾ ਆਉਂਦੇ, ਕੰਪਨੀ ਵੱਲੋਂ ਹੀ ਆਉਂਦੇ ਨੇ ਵੀਰੇ।
ਅੱਛਾ ਠੀਕ ਹੈ ਜੀ।
ਹਾਂ ਹਾਂ, ਚਾਰੇ ਟਾਇਰ ਨਾਲ ਦੇ।
ਬੀ ਕੇ ਟੀ ਦੇ ਟਾਇਰਾਂ ਚਾਰੇ ਬਾਈ, ਮੁਰਲੇ ਟਾਇਰ ਵੀਹ ਕੁ ਪੈਸੇ ਆ, ਪਿਛਲੇ ਟਾਇਰ ਹੈਗੇ ਬਾਈ ਅੱਧ ਦੇ ਕਰੀਬ ਹੈ ਨਾ ਵੀਰੇ?
ਹਾਂ, ਅੱਧੇ ਟਾਇਰ ਹੈਗੇ ਨੇ।
ਹਾਂ, ਅੱਧੇ ਟਾਇਰ ਹੈਗੇ ਨੇ।
ਹਾਂ,
ਟਰੈਕਟਰ ਬਾਈ ਸੋਹਣਾ ਹੈ, ਹਰੇ ਰੰਗ ਵਾਲਾ, ਸੱਠ ਉਣੰਜਾ, ਟੂ ਸਪੀਡ 'ਚ ਹੈ ਨਾ ਬਾਈ ਇਹ?
ਇਹ ਟੂ ਸਪੀਡ ਸੈਂਟਰ ਗੇਅਰ ਵਾਲਾ ਵੀਰੇ।
ਠੀਕ ਹੈ ਜੀ। ਇਹ ਮਤਲਬ ਇੱਕੀ ਉੱਕੀ 'ਚ ਆਏ ਨੇ ਬਾਈ, ਥ੍ਰੀ 'ਚ ਹੈ ਨਾ ਇਹ?
ਹਾਂ, ਇੱਕੀ ਚ ਆਏ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਵੀਰੇ?
ਰੇਟ ਵੀਰੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਕਹਿੰਦੇ ਆ ਜੀ, ਬਾਕੀ ਮੌਕੇ ਤੇ ਵੀਰੇ ਮਾੜਾ ਮੋਟਾ ਹੋ ਜੂਗਾ ਜੀ।
ਤਿੰਨ ਲੱਖ ਪੈਂਹਠ ਹਜ਼ਾਰ। ਠੀਕ ਹੈ ਜੀ, ਓਕੇ।
ਹਾਂ,
ਤੇ ਅੱਗੇ ਆ ਗਿਆ ਜੀ ਵਰਲਡ ਟਰੈਕ। ਵੀਰੇ ਥੋੜ੍ਹਾ ਜਿਹਾ ਅੱਗੇ ਰਹੋ ਬਾਈ ਬਣ ਕੇ ਤੁਸੀਂ ਕੈਮਰੇ ਤੇ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ ਹੈ, ਠੀਕ ਆ ਬਾਈ।
ਹਾਂਜੀ।
ਟਰੈਕਟਰ ਬਹੁਤ ਸੋਹਣਾ ਯਾਰ।
ਹਾਂ, ਇਹ ਟੌਪ ਮਾਡਲ ਚ ਆ ਜਾਂਦਾ, ਫੁੱਲ ਟੌਪ ਮਾਡਲ, ਸਾਰੇ ਫੰਕਸ਼ਨ ਆਉਂਦੇ ਜੀ, ਥ੍ਰੀ ਸਪੀਡ, ਸ਼ਟਲ ਗੇਅਰ।
ਠੀਕ ਹੈ ਜੀ, ਠੀਕ ਹੈ, ਓਕੇ ਵੀਰੇ।
ਹਾਂ
ਇਹ ਵੀਰੇ ਕਿਵੇਂ ਓਰੀਜਨਲ ਹੈ ਕਿ ਮਾੜੀ ਮੋਟੀ ਹੈਗੀ ਟੱਚਿੰਗ ਇਹਨੂੰ?
ਨਾ ਵੀਰੇ, ਆਪਾਂ ਐਵੇਂ ਲਿਆਂਦਾ, ਜਾਣੀ ਕਿ ਓਰੀਜਨਲ ਹੈ ਟਰੈਕਟਰ ਜ਼ਿਆਦਾਤਰ, ਮਾੜੀ ਮੋਟੀ ਹੋਵੇ ਆਪਾਂ ਕਹਿ ਨਹੀਂ ਸਕਦੇ, ਜਾਣੀ ਕਿ ਸਾਡੇ ਕੋਲ ਐਵੇਂ ਹੀ ਆਇਆ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜਿਹੜਾ ਟਰੈਕਟਰ ਕੋਲ ਜਿਹੜਾ ਮਾੜੀ ਮੋਟੀ ਬਾਈ ਇਹਨਾਂ ਨੇ ਉਹ ਦੱਸ ਦੂਗਾ, ਜਿਹੜਾ ਟਰੈਕਟਰ ਪਿੱਛੋਂ ਵੈਸੇ ਤਾਂ ਟਰੈਕਟਰ ਸਾਰੀ ਇਹਨਾਂ ਕੋਲ ਜ਼ਿਮੀਂਦਾਰਾਂ ਕੋਲ ਹੀ ਆਉਂਦੇ ਨੇ।
ਸਾਡੇ ਕੋਲ ਆਈ ਐਵੇਂ ਐਵੇਂ ਧੋ ਕੇ ਖਿਲਾਰਤਾ ਬਸ।
ਠੀਕ ਹੈ ਜੀ ਗੱਲ, ਓਕੇ ਜੀ।
ਹਾਂ, ਮੁਰਲੇ ਟਾਇਰ ਆਪਾਂ ਹੀ ਪਾਏ ਨਵੇਂ, ਨਾਲ ਦੇ ਸੀ ਮੁਰਲੇ ਟਾਇਰ, ਉਹ ਘੱਟ ਸੀ, ਮਗਰਲੇ ਟਾਇਰ ਨਾਲ ਦੀ ਨੇ ਵੀਰੇ, ਨਾਲ ਦੀ ਨੇ।
ਠੀਕ ਹੈ ਜੀ, ਠੀਕ ਹੈ। ਪਿਛਲੇ ਟਾਇਰ ਨਾਲ ਦੇ ਆ, ਠੀਕ ਆ।
ਹਾਂ,
ਇਹਦਾ ਵੀ ਜਿਹੜਾ ਬਲਦ ਟਰੈਕ ਆ ਜਾਂਦਾ ਜਾਂ ਦੂਜੇ ਦਾ ਕੋਈ ਫਰਕ ਹੈਗਾ ਟਰੈਕਟਰਾਂ ਦਾ?
ਫਰਕ ਵੀਰੇ ਕਰਾਰੋ ਗੇਅਰ ਚ ਆ ਜਾਂਦਾ ਮਗਰੋਂ।
ਠੀਕ ਹੈ, ਕਰਾਰੋ ਚ ਆਉਂਦੇ, ਠੀਕ ਆ, ਠੀਕ ਆ, ਠੀਕ ਆ।
ਹਾਂ, ਥ੍ਰੀ ਸਪੀਡ ਆ ਜਾਂਦਾ, ਸ਼ਟਲ ਗੇਅਰ ਆ ਜਾਂਦਾ।
ਇਹ ਬਾਈ ਹਿੱਸਾ ਬਹੁਤ ਵਧੀਆ, ਇਹਦੇ 'ਚ ਕੋਈ ਖੁੱਲਣ ਦੀ ਦਿੱਕਤ ਹੀ ਨਹੀਂ ਹੈਗੀ ਟਰੈਕਟਰ ਦੇ ਵਿੱਚ।
ਹਾਂ, ਇਹ ਜਿਵੇਂ ਬੜੇ ਟਰੈਕਟਰਾਂ ਜਿਵੇਂ ਪਝੱਤਰ ਹਾਰਸ ਪਾਵਰ, ਨੱਬੇ ਹਾਰਸ ਪਾਵਰ ਨੂੰ ਹਿੱਸਾ ਆਉਂਦਾ, ਉਹ ਹਿੱਸਾ ਆਉਂਦਾ ਇਹ 'ਚ।
ਠੀਕ ਆ ਬਾਈ, ਉਹ ਹਿੱਸਾ ਆਉਂਦਾ, ਠੀਕ ਹੈ ਜੀ, ਬਿਲਕੁਲ ਜੀ।
ਹਾਂ,
ਕੰਡੀਸ਼ਨ ਬਹੁਤ ਸੋਹਣੀ ਹੈ ਬਾਈ, ਰੰਗ ਰੁੰਗ ਦੇਖੋ ਥੱਲੇ ਬਾਡੀ ਲਾਈਨ ਦਾ ਬਹੁਤ ਘੈਂਟ ਰੰਗ ਹੈ ਟਰੈਕਟਰ ਦਾ। ਤੇ ਆ ਵੀ ਦੇਖੋ ਕਿੰਨਾ ਸੋਹਣਾ ਪਲੇਟਫਾਰਮ ਲੱਗਿਆ ਵਾ। ਤੇ ਬਾਕੀ ਰੇਟ ਵੀਰੇ ਇਹਦਾ?
ਰੇਟ ਵੀਰੇ ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋ ਜੂ ਜੀ।
ਤਿੰਨ ਨੱਬੇ, ਠੀਕ ਹੈ ਜੀ, ਤਿੰਨ ਨੱਬੇ ਮੁੱਲ ਹੈ ਜੀ ਇਹਦਾ, ਬਾਕੀ ਰੇਟ ਮੌਕੇ ਤੇ।
ਹਾਂ, ਪੰਜਾਬ ਨੰਬਰ।
ਪੰਜਾਬ ਨੰਬਰ ਹੈ ਜੀ।
ਹਾਂਜੀ,
ਅੱਗੇ ਪੰਜ ਸੌ ਪਝੱਤਰ ਆ ਗਿਆ ਬਾਈ, ਘੱਟ ਰੇਟ ਵਾਲਾ ਜਿਹਨੇ ਘੱਟ ਪੈਸੇ ਲਾਉਣੇ ਆ, ਟਰੈਕਟਰ ਪੰਜ ਸੌ ਪਝੱਤਰ ਲੈਣਾ। ਠੀਕ ਹੈ ਜੀ,
ਇਹ ਚੁਰਾਨਵੇਂ ਮਾਡਲ ਹੈ ਵੀਰੇ।
ਠੀਕ ਹੈ, ਚੁਰਾਨਵੇਂ ਜੀ।
ਹਾਂ,
ਇਹ ਬਾਈ ਚੁਰਾਨਵੇਂ ਮਾਡਲ ਹੈ। ਟਾਇਰ ਤਕਰੀਬਨ
ਇਹ ਡਿਮਾਂਡ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਆ। ਡੈਕ ਡੁੱਕ ਬਾਈ ਹੈਗਾ ਵਿੱਚ ਮੈਂ ਖਾਲੀ ਹੋ ਆ?
ਨਾ, ਖਾਲੀ ਹੈ ਵੀਰੇ, ਐਵੇਂ ਜਿਵੇਂ ਹੈ ਐਵੇਂ ਖੜਾ ਬਸ।
ਠੀਕ ਆ, ਇਦਾਂ ਹੀ ਆ ਬਾਈ, ਠੀਕ ਆ।
ਹਾਂ,
ਇੱਕ ਪੰਦਰਾਂ ਮੁੱਲ ਆ। ਉੱਦਾਂ ਠੀਕ ਹੈ ਇੰਜਣ ਗਿਆ ਉਹਦਾ ਬਾਈ?
ਇੰਜਨ ਤਾਂ ਵਧੀਆ ਵੀਰੇ।
ਠੀਕ ਆ ਬਾਈ, ਓਕੇ।
ਹਾਂ, ਬਾਕੀ ਅਗਲਾ ਆਪਣਾ ਜਦੋਂ ਆਊਗਾ ਆਪਣਾ ਤਸੱਲੀ ਕਰਕੇ ਲੈ ਜਾਵੇ ਅਗਲਾ।
ਨਾ ਨਾ ਠੀਕ ਆ ਵੀਰੇ, ਠੀਕ ਆ, ਓਕੇ। ਬਵੰਜਾ ਪੰਤਾਲੀ ਖੜਾ ਜੀ, ਇੱਕ ਹੋਰ ਖੜਾ ਸੱਤ ਸੌ ਪੰਜਾਹ, ਇਹਦੇ ਬਾਰੇ ਵੀ ਦਿੰਦੇ ਜਾਣਕਾਰੀ।
ਇਹ ਦੋ ਹਜ਼ਾਰ ਨੌ ਮਾਡਲ ਹੈ ਵੀਰੇ।
ਦੋ ਹਜ਼ਾਰ ਨੌ, ਠੀਕ ਆ ਜੀ।
ਹਾਂਜੀ।
ਟਾਇਰ ਹੈਗੇ ਸੱਤਰ ਪੈਸੇ ਬਾਈ?
ਹਾਂ, ਟਾਇਰ ਹੈਗੇ ਨੇ ਵੀਰੇ ਚਾਰੇ ਪਝੱਤਰ ਪੈਸੇ।
ਠੀਕ ਆ, ਸੱਤਰ ਪਝੱਤਰ ਪੈਸੇ ਟਾਇਰ ਆ ਬਾਈ।
ਹਾਂ
ਮਹਾ ਮਹਾ ਮਹਾਨ ਆ ਇਹ, ਠੀਕ ਹੈ।
ਹਾਂਜੀ,
ਇਹਦੇ ਬਾਈ ਥੋੜ੍ਹਾ ਮਿੱਟੀ ਮੁੱਟੀ ਪਈ ਹੋਈ ਕਰਦੇ ਜੀ ਟਰੈਕਟਰ ਤੇ। ਉੱਦਾਂ ਓਕੇ ਬਾਈ ਇੰਜਣ ਗੇਅਰ ਦਾ?
ਇੰਜਨ ਗੇਅਰ ਦਾ ਪੂਰਾ ਵਧੀਆ ਵੀਰੇ।
ਓਕੇ ਜੀ।
ਹਾਂਜੀ ਹਾਂ, ਪੰਜਾਬ ਨੰਬਰ ਹੈ।
ਇਹਦਾ ਰੇਟ ਵੀਰੇ?
ਇਹ ਵੀਰੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੀ।
ਦੋ ਪੈਂਤੀ ਬਾਈ, ਰੇਟ ਜਾਇਜ਼ ਆ ਟਰੈਕਟਰ ਦਾ। ਪੰਜਾਹ ਐਚ ਪੀ ਦਾ ਟਰੈਕਟਰ ਆ, ਸਾਰਾ ਕੁਝ ਵਧੀਆ ਚਲਾਉਂਦਾ, ਰੂਟਾਵੇਟਰ ਜੋ ਮਰਜ਼ੀ ਪਾ ਲਓ ਇਹਦੇ ਨਾਲ।
ਹਾਂ, ਡਬਲ ਕਲੱਚ ਟਰੈਕਟਰ ਆ ਜਾਂਦਾ ਵੀਰੇ।
ਹੂੰ ਹਾਂ, ਬਵੰਜਾ ਪੰਤਾਲੀ ਉੱਦਾਂ ਵੀ ਬਾਈ ਥੋੜ੍ਹਾ ਰੇਟ 'ਚ ਆ ਟਰੈਕਟਰ।
ਹਾਂ, ਰੇਟ ਜਾਇਜ਼ ਆ ਦੂਏ ਟਰੈਕਟਰ ਦੇ ਹਿਸਾਬ ਨਾਲ।
ਹਾਂ ਹਾਂ ਹਾਂ
ਜੇ ਉਹੀ ਅੱਠ ਸੌ ਪਚਵੰਜਾ ਆਉਂਦਾ, ਉਹ ਤਿੰਨ ਲੱਖ ਤੋਂ ਬਾਹਰ ਜਾਂਦਾ ਵੀਰੇ।
ਹਾਂ, ਕੰਮ ਸਾਰੇ ਕਰਦਾ ਬਾਈ ਟਰੈਕਟਰ ਇਹ।
ਹਾਂ, ਇਹ ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ।
ਆਹ ਬਾਈ ਸੱਤ ਸੌ ਪੰਜਾਹ, ਇੱਕੀ ਮਾਡਲ, ਟਾਇਰ ਨਾਲ ਦੇ ਨੇ ਜੀ?
ਟਾਇਰ ਨਾਲ ਦੇ ਵੀਰੇ, ਸਾਰਾ ਕੁਝ ਨਾਲ ਦੇ, ਖੁੱਲਿਆ ਕੁਝ ਨਹੀਂ ਹੈ ਟਰੈਕਟਰ ਦਾ ਵੀਰੇ ਜੀ।
ਠੀਕ ਹੈ ਜੀ, ਠੀਕ ਆ। ਪੰਤਾਲੀ ਕੁ ਪੈਸੇ ਟਾਇਰ ਆ ਬਾਈ ਅੱਧੇ ਮੰਨ ਲਓ। ਠੀਕ ਹੈ ਜੀ, ਟਰੈਕਟਰ ਦੇਖ ਲਓ ਕੰਡੀਸ਼ਨ। ਥੋੜ੍ਹੇ ਟਰੈਕਟਰ ਬਾਈ ਨਾਲ ਨਾਲ ਖੜ੍ਹੇ ਆ, ਤਾਂ ਕਰਕੇ ਥੋੜ੍ਹੀ ਜਿਹੀ ਘੁੰਮਣ 'ਚ ਦਿੱਕਤ ਆ। ਅਤੇ ਬਾਕੀ ਠੀਕ ਹੈ ਜੀ।
ਟਰੈਕਟਰ ਨਵਾਂ ਵੀਰੇ ਪੂਰਾ।
ਇਹਦਾ ਮੁੱਲ ਵੀਰੇ, ਇਹਦਾ ਮੁੱਲ ਜੀ?
ਹਾਂ, ਸਾਰਾ ਓਰੀਜਨਲ ਟਰੈਕਟਰ ਹੈ। ਇਹਦਾ ਮੁੱਲ ਵੀਰੇ ਪੰਜ ਲੱਖ ਦਸ ਹਜ਼ਾਰ ਰੁਪਏ ਜੀ, ਬਾਕੀ ਮੌਕੇ ਤੇ ਹੋ ਜੂ ਵੀਰੇ।
ਪੰਜ ਲੱਖ ਦਸ ਹਜ਼ਾਰ, ਠੀਕ ਹੈ, ਓਕੇ ਜੀ।
ਹਾਂਜੀ।
ਅਤੇ ਬਾਕੀ ਬਾਈ ਆ ਜਾਓ, ਉੱਧਰ ਵੀ ਖੜ੍ਹੇ ਆ ਪੰਜ ਚਾਰ ਟਰੈਕਟਰ, ਸਾਰੇ ਬਾਰੇ ਮੋਟਾ ਮੋਟਾ ਜਾਣਕਾਰੀ ਦੇ ਦਈਏ ਇੱਕ ਵਾਰ।
ਓਕੇ। ਆ ਸੋਨਾਲੀਕਾ ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਸੱਠ
ਦੋ ਹਜ਼ਾਰ ਦਸ, ਠੀਕ ਹੈ ਜੀ।
ਹਾਂਜੀ।
ਟਾਇਰ ਹੈਗੇ ਸੱਤਰ ਪਝੱਤਰ ਪੈਸੇ?
ਹਾਂ, ਸੱਤਰ ਪਝੱਤਰ, ਸੱਤਰ ਪੈਸੇ ਟਾਇਰ ਪੂਰੇ ਨੇ ਵੀਰੇ।
ਠੀਕ ਹੈ ਜੀ, ਓਕੇ ਜੀ।
ਹਾਂ, ਇਹ ਫਤਿਹਗੜ੍ਹ ਸਾਹਿਬ ਦੀ ਨੰਬਰ ਆ, ਫਸਟ ਕੁਆਲਿਟੀ ਦਾ ਵੀਰੇ।
ਆਰ ਐਕਸ ਸ਼ੋਅ ਦਾ ਜੀ।
ਹਾਂਜੀ।
ਇਹਦਾ ਰੇਟ ਦੱਸ ਦਿਓ ਵੀਰੇ।
ਰੇਟ ਤਿੰਨ ਲੱਖ ਤੀਹ ਹਜ਼ਾਰ ਦਾ ਵੀਰੇ।
ਠੀਕ ਹੈ ਜੀ, ਤਿੰਨ ਲੱਖ ਤੀਹ ਹਜ਼ਾਰ, ਓਕੇ।
ਹਾਂਜੀ। ਹਾਂ,
ਇੱਧਰ ਬਾਈ ਛੇ ਸੌ ਪੰਜ ਡੀ ਆਈ,
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ।
ਠੀਕ ਹੈ ਜੀ।
ਇਹਦੇ ਵੀ ਟਾਇਰ ਟੂਰ ਨਾਲ ਦੇ ਨੇ, ਫਸਟ ਕੁਆਲਿਟੀ ਆ।
ਥ੍ਰੀ ਸਪੀਡ 'ਚ ਆ ਜਾਂਦਾ ਨਾ ਜੀ ਇਹ?
ਹਾਂ, ਟੌਪ ਮਾਡਲ 'ਚ ਵੀਰੇ।
ਠੀਕ ਹੈ, ਟਾਇਰ ਨਾਲ ਦੇ ਨੇ ਬਾਈ ਇਹਦੇ?
ਟਾਇਰ ਸਾਰਾ ਕੁਝ ਨਾਲ ਦੀ ਵੀਰੇ, ਦੋ ਹਜ਼ਾਰ ਘੰਟੇ ਓਰੀਜਨਲ ਚੱਲਿਆ ਹੋਇਆ।
ਠੀਕ ਹੈ, ਠੀਕ ਹੈ ਜੀ। ਪੈਣ ਸੱਤਰ ਪੈਸੇ ਟਾਇਰ ਹੋਣਗੇ ਬਾਈ, ਹੈ ਨਾ ਜੀ?
ਹਾਂ, ਹੈਗੇ ਨੇ ਵੀਰੇ ਨਾਲ ਦੇ। ਹਾਂ ਜੀ ਹਾਂ।
ਸੱਤਰ ਪੈਸੇ ਟਾਇਰ ਆ ਬਾਈ ਸੀਏਟ ਕੰਪਨੀ ਦੇ। ਅਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਸੋਹਣਾ ਟਰੈਕਟਰ ਹੈ, ਥ੍ਰੀ ਸਪੀਡ ਦੇ ਵਿੱਚ ਆ ਜਾਂਦਾ ਬਾਈ ਇਹ। ਲਓ ਜੀ, ਅੰਦਰੋਂ ਚੈੱਕ ਕਰੋ ਬਾਈ, ਮਰਾੜ ਮਰੂੜ ਬਹੁਤ ਸੋਹਣੇ ਪਏ ਨੇ ਟਰੈਕਟਰ ਦੇ। ਠੀਕ ਹੈ ਜੀ, ਕਰ ਲਓ ਚੈੱਕ। ਲਓ ਜੀ, ਇਹਦਾ ਵੀਰੇ ਰੇਟ ਕਿੰਨਾ ਜੀ?
ਰੇਟ ਵੀਰੇ ਪੰਜ ਲੱਖ ਪਚਾਸੀ ਹਜ਼ਾਰ।
ਪੰਜ ਪਚਾਸੀ, ਵੀਹ ਮਾਡਲ ਹੈ ਨਾ ਜੀ?
ਹਾਂ, ਉੱਨੀ ਮਾਡਲ ਵੀਰੇ।
ਉੱਨੀ ਮਾਡਲ, ਉੱਨੀ ਮਾਡਲ ਆ ਬਾਈ, ਪੰਜ ਪਚਾਸੀ ਮੁੱਲ ਹੈ ਜੀ।
ਹਾਂ, ਪਿਓਰ ਉੱਨੀ ਮਾਰਕਿੰਗ ਨਹੀਂ, ਪਿਓਰ ਉੱਨੀ ਮਾਡਲ।
ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ।
ਹਾਂ, ਬਾਕੀ ਮੌਕੇ ਤੇ।
ਟਾਇਰ ਬਾਈ ਇਹ ਚੱਲਿਆ ਕਿੰਨੇ ਘੰਟੇ ਉਹ ਤਕਰੀਬਨ?
ਦੋ ਹਜ਼ਾਰ ਅੜਤਾਲੀ ਘੰਟੇ ਚੱਲਿਆ ਹੋਇਆ ਵੀਰੇ।
ਦੋ ਕੁ ਹਜ਼ਾਰ ਘੰਟਾ ਚੱਲਿਆ ਵਾ। ਠੀਕ ਹੈ ਜੀ, ਓਕੇ ਜੀ, ਠੀਕ ਹੈ ਬਾਈ, ਦੋ ਹਜ਼ਾਰ ਘੰਟੇ ਚੱਲਿਆ ਵਾ।
ਹਾਂ, ਕੰਪਨੀ ਬਾਅਦ।
ਅਤੇ ਟਰੈਕਟਰ ਉੱਦਾਂ ਬਾਈ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਇੱਕੀ ਮਾਡਲ ਵਾਲੀ, ਇੰਨਾ ਸਾਫ ਟਰੈਕਟਰ ਆ। ਠੀਕ ਹੈ ਜੀ। ਉਹਦੇ ਬਾਅਦ ਡੀ ਆਈ ਸੱਠ ਖੜਾ ਜੀ। ਹਾਂ, ਚਾਰ ਸੌ ਦੋ ਹਜ਼ਾਰ ਇੱਕ, ਠੀਕ ਹੈ ਬਾਈ।
ਇਹ ਦੋ ਹਜ਼ਾਰ ਇੱਕ ਮਾਡਲ ਹੈ ਵੀਰੇ। ਹਾਂਜੀ। ਹਾਂ
ਟਾਇਰ ਬਾਈ ਪਿਛਲੇ ਮੈਂ ਦੂਏ ਰਬੜ ਵਾਲੇ ਹੈ ਨਾ ਜੀ?
ਹਾਂਜੀ ਹਾਂ।
ਅਤੇ ਟਾਇਰ ਦਾ ਦੀ ਬਾਈ ਕੰਡੀਸ਼ਨ ਠੀਕ ਠਾਕ ਜੀ ਉਹ ਆ। ਇਹਦਾ ਵੀਰੇ ਰੇਟ ਦੱਸ ਦਿਓ।
ਰੇਟ ਵੀਰੇ ਇੱਕ ਲੱਖ ਅੱਸੀ ਹਜ਼ਾਰ ਦਾ ਜੀ।
ਠੀਕ ਆ, ਇਹਦਾ ਬਾਈ ਸਮਝ ਲਓ ਦੂਆ ਇੱਕ ਦੂਆ ਉਣਾਹਠ ਗਿਆਰਾਂ ਹੀ ਹੈ ਇੱਕ ਤਰ੍ਹਾਂ ਦਾ, ਇੱਕ ਅੱਸੀ ਮੁੱਲ ਆ ਬਾਈ ਇਹਦਾ। ਠੀਕ ਹੈ ਜੀ। ਇੱਧਰ ਉਣਾਹਠ ਗਿਆਰਾਂ ਖੜਾ, ਇਹ ਵੀ ਬਾਈ ਦੋ ਹਜ਼ਾਰ ਇੱਕ, ਪਾਵਰ ਹੋਇਆ ਵਾ ਨਾ ਜੀ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਵੀਰੇ। ਹਾਂ, ਪਾਵਰ ਹੋਇਆ, ਪੰਜਾਬ ਨੰਬਰ ਹੈ ਵੀਰੇ, ਪਟਿਆਲੇ ਹਾਰਸ ਪਾਵਰ।
ਪਾਵਰ ਹੋਇਆ ਵਾ ਬਾਈ। ਪਿਛਲੇ ਟਾਇਰ ਤਾਂ ਸਮਝ ਲਓ ਘਸੇ ਵੇ, ਮੁੱਢਲੇ ਟਾਇਰ ਨਵਿਆਂ ਵਰਗੇ ਹੀ ਆ। ਤੇ ਰੰਗ ਰੁੰਗ ਬਾਈ ਕਿਵੇਂ ਨਾਲ ਦਾ ਕਿ ਹੋਇਆ ਵਾ?
ਰੰਗ ਵੀਰੇ ਟੈਂਕੀ ਤੇ ਮਗਰਾੜ ਵਾਂਗੂ, ਬਾਕੀ ਸਾਰਾ ਟਰੈਕਟਰ ਓਰੀਜਨਲ।
ਠੀਕ ਆ, ਟੈਂਕੀ ਤੇ ਮਰਾੜ ਬਾਈ ਤਿਆਰ ਨੇ, ਬਾਕੀ ਰੀਜਨਲ ਟਰੈਕਟਰ।
ਹਾਂ ਹਾਂ, ਬਾਕੀ ਓਰੀਜਨਲ ਰਿਮ ਬਾਡੀ।
ਉੱਦਾਂ ਠੀਕ ਆ ਬਾਈ, ਚਲਾਈ ਚਲੂਈ ਤਾਂ ਸੋਹਣਾ?
ਚਲਾਈ ਚਲੂਈ ਦਾ ਵਧੀਆ ਵੀਰੇ।
ਠੀਕ ਆ ਜੀ।
ਹਾਂਜੀ ਹਾਂ, ਇੰਜਨ ਕਿਦਾ ਦੋ ਹਜ਼ਾਰ ਇੱਕ ਵੀਰੇ।
ਮਾਡਲ ਕਿੰਨਾ ਸੀ ਇਹਦਾ? ਦੋ ਹਜ਼ਾਰ ਇੱਕ।
ਹਾਂ,
ਇਹ ਕਿੰਨੇ ਤੱਕ ਆਈ ਸੀ ਬਾਈ ਟਰੈਕਟਰ?
ਇਹ ਮਤਲਬ ਚਾਰ ਤੱਕ ਆਏ ਨਹੀਂ ਜ਼ਿਆਦਾ, ਦੋ ਹਜ਼ਾਰ ਚਾਰ ਤੱਕ।
ਚਾਰ ਤੱਕ। ਠੀਕ ਹੈ ਜੀ, ਠੀਕ ਆ। ਇਹਦਾ ਰੇਟ ਵੀਰੇ ਕਿੰਨਾ ਦੱਸੀਏ?
ਇਹਦਾ ਰੇਟ ਵੀਰੇ ਸਵਾ ਦੋ ਲੱਖ ਰੁਪਈਆ ਜੀ, ਦੋ ਪੱਚੀ।
ਸਵਾ ਦੋ ਲੱਖ ਰੁਪਈਆ। ਠੀਕ ਹੈ ਜੀ।
ਹਾਂਜੀ।
ਬਾਈ ਪਾਵਰ ਵੀ ਐਨ ਵਧੀਆ ਤਰੀਕੇ ਨਾਲ ਹੋਇਆ ਵਾ ਟਰੈਕਟਰ ਹੈ ਨਾ ਜੀ, ਸੈਂਟਰ 'ਚ ਹੋਇਆ ਵਾ ਐਨ।
ਹਾਂ, ਪਾਵਰ ਪੂਰਾ ਵਧੀਆ ਹੋਇਆ। ਹਾਂ, ਜਿਵੇਂ ਸੋਨਾਲੀਕਾ ਹੁੰਦਾ ਨਾ, ਉਵੇਂ ਹੋਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਗੇ ਆ।
ਇਹ ਚੁਰਾਨਵੇਂ ਮਾਡਲ ਆ ਗਿਆ ਵੀਰੇ।
ਠੀਕ ਹੈ ਜੀ।
ਹਾਂ
ਟਾਇਰ ਬਾਈ ਮੰਨ ਕੇ ਚਲੋ ਅੱਧੇ ਕੁ ਟਾਇਰ ਹੋਣਗੇ ਚਾਰੇ, ਹੈ ਨਾ ਜੀ?
ਹਾਂ, ਇਹ ਵੀ ਟਰੈਕਟਰ ਸਾਰਾ ਓਰੀਜਨਲ ਆ ਵੀਰੇ।
ਠੀਕ ਆ। ਰੰਗ ਰੁੰਗ ਬਹੁਤ ਸੋਹਣਾ ਬਾਈ, ਬਾਡੀ ਲਾਈਨ ਦਾ ਦੇਖੋ ਥੱਲੇ ਦੇ ਰੰਗ।
ਹਾਂ,
ਲੈ ਜੀ, ਕਰੋ ਚੈੱਕ।
ਅੱਛਾ, ਉਹ ਵੀ ਸਾਰਾ ਓਰੀਜਨਲ ਆ ਵੀਰੇ ਟਰੈਕਟਰ।
ਠੀਕ ਹੈ ਜੀ।
ਹਾਂ, ਕੋਈ ਕਿਤੇ ਉਹ ਨਹੀਂ ਹੈ,
ਲਓ ਜੀ, ਰੰਗ ਓਰੀਜਨਲ ਆ ਬਾਈ ਸਾਰਾ।
ਸਾਰਾ ਓਰੀਜਨਲ ਆ ਵੀਰੇ।
ਠੀਕ ਹੈ ਜੀ।
ਹਾਂ, ਇਹ ਨੰਬਰ ਵੀਰੇ ਉਹ ਹਰਿਆਣਾ, ਇਹ ਆਪਣੇ ਪੰਜਾਬ 'ਚ ਚੱਲਿਆ ਹੋਇਆ ਟਰੈਕਟਰ ਜ਼ਿਆਦਾਤਰ ਤਾਂ ਸਾਫ਼ ਹੈ।
ਇਹਦਾ ਰੇਟ? ਠੀਕ ਹੈ ਜੀ।
ਹਾਂ, ਨੰਬਰ ਐਚ ਆਰ।
ਨੰਬਰ ਐਚ ਆਰ ਆ। ਇਹਦਾ ਰੇਟ ਕਿੰਨਾ ਜੀ?
ਰੇਟ ਵੀਰੇ ਇਹਦਾ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ। ਠੀਕ ਹੈ ਜੀ।
ਹਾਂ, ਬਾਕੀ ਮੌਕੇ ਤੇ ਹੋ ਜੂ ਵੀਰੇ।
ਇੱਕ ਇੱਕ ਸੱਠ ਮੁੱਲ ਆ, ਪਰ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਆ ਬਾਈ। ਮਰਾੜ ਮਰੂੜ ਐਨ ਵਧੀਆ ਪਏ ਨੇ ਟਰੈਕਟਰ ਦੇ। ਬਾਕੀ ਆਪਾਂ ਤੁਹਾਨੂੰ ਜਿੰਨੇ ਵੀ ਟਰੈਕਟਰ ਦਿਖਾਏ ਨੇ ਬਾਈ, ਰੇਟ ਰੂਟ ਆਪਾਂ ਨੇ ਸਾਰਾ ਕੁਝ ਦੱਸਿਆ। ਤੇ ਬੇਨਤੀ ਆਪਣੀ ਆਈ ਹੈ, ਮੈਂ ਆਪਾਂ ਆਪਣੀ ਵੀਡੀਓ 'ਚ ਕਰਦੇ ਵੀ ਫੋਨ ਤੇ ਕੋਈ ਵੀਰ ਸੌਦਾ ਨਾ ਕਰੇ ਟਰੈਕਟਰਾਂ ਦਾ, ਠੀਕ ਨਹੀਂ ਵੀਰੇ?
ਹਾਂ, ਕੋਲ ਆ ਕੇ ਵੀਰੇ ਦੇਖ ਕੇ ਪਾਸ ਕਰਕੇ ਆਪਣਾ ਸੌਦਾ ਕਰੇ ਜਿਹੜਾ।
ਹਾਂ, ਕਿਉਂਕਿ ਦਿੱਕਤ ਰਹਿੰਦੀ ਥੋੜ੍ਹੀ ਜੀ। ਹਾਂਜੀ ਹਾਂ, ਚੀਜ਼ ਦੀ ਆ ਕੇ ਬਾਈ ਮੌਕੇ ਤੇ ਉਹ ਬਾਈ ਨੇ ਦੀ ਇੱਛਾ ਤੁਹਾਨੂੰ ਕਿੰਨਾ ਰੇਟ ਘਟਾਉਂਦੇ ਆ। ਜਿਹੜਾ ਜ਼ੀਰੋ ਜ਼ੀਰੋ ਰੇਟ ਆ ਉਹ ਸਾਈ ਕੱਢ ਕੇ ਹੀ ਹੁੰਦਾ ਬਾਈ। ਮੈਨੂੰ ਵੀ, ਮੈਂ ਵੀ ਵੀਡੀਓ ਪਾਉਣਾ ਆਪਣੇ ਟਰੈਕਟਰਾਂ ਦੀਆਂ, ਫੋਨ ਆਉਂਦੇ ਨੇ ਬਾਈ, ਫੋਨ ਤੇ ਇੰਨਾ ਇੰਨੇ ਦਾ ਦੇ ਦੇ ਤਾਂ ਅਸੀਂ ਆਉਂਦੇ ਹਾਂ। ਉਹ ਗੱਲਾਂ ਦਾ ਬਾਈ ਫਿਰ ਫਾਇਦਾ ਨਹੀਂ, ਸਵਾਦ ਨਹੀਂ ਹੈਗਾ ਇਹ ਚੀਜ਼ ਦਾ। ਠੀਕ ਹੈ ਜੀ। ਤੇ ਬਾਕੀ ਬਾਈ ਦਾ ਨੰਬਰ ਮੈਂ ਬੋਲ ਦੇਣਾ ਜੀ, ਤੇ ਜਿਹੜੀ ਵੀ ਕੋਈ ਗੱਲਬਾਤ ਜਿਹੜੀ ਆਪਾਂ ਨੇ ਵੀਡੀਓ 'ਚ ਨਾ ਦੱਸੀ ਹੋਵੇ, ਉਹ ਤੁਸੀਂ ਬਾਈ ਤੋਂ ਗੱਲਬਾਤ ਪੁੱਛ ਸਕਦੇ ਹੋ ਟਰੈਕਟਰ ਬਾਰੇ। ਤੇ ਵੀਰ ਜੀ ਨੰਬਰ ਬੋਲ ਦਿਓ।
ਨੰਬਰ ਵੀਰੇ ਅਠਾਸੀ ਸੱਤ ਸੌ ਸਤਾਈ ਚੁਰਾਨਵੇਂ ਦੋ ਸੌ ਬਾਹਠ।
ਠੀਕ ਹੈ ਜੀ। ਚੁਰਾਨਵੇਂ ਦੋ ਸੌ ਬਾਹਠ, ਪਿੰਡ ਆਪਣਾ ਸੈਨਪੁਰ ਹੈ ਨਾ ਜੀ?
ਹਾਂ, ਪਰਮਿੰਦਰ ਨਾਮ, ਪਿੰਡ ਸੈਣਪੁਰ। ਡੈਡੀ ਦਾ ਨੰਬਰ ਹੈ ਜੀ ਛਿਹੱਤਰ ਨੌ ਸੌ ਇਕਾਹਠ ਇਕਾਹਠ ਅੱਠ ਸੌ ਬਾਹਠ, ਇਹ ਜੱਸਾ ਨਾਮ ਹੈ।
ਠੀਕ ਹੈ ਜੀ। ਇਕਾਹਠ ਅੱਠ ਸੌ ਬਾਹਠ। ਠੀਕ ਹੈ ਜੀ। ਹੁਸੈਨਪੁਰਾ ਪਿੰਡ ਆ ਬਾਈ। ਸਰਹੰਦ ਪਟਿਆਲਾ, ਸਰਹੰਦ ਤੋਂ ਕਿੰਨਾ ਹੋਊਗਾ ਬਾਈ?
ਸਰਹੰਦ ਤੋਂ ਸਾਢੇ ਪੰਜ ਕਿਲੋਮੀਟਰ ਹੈ ਤੇ ਪਟਿਆਲਾ ਰੋਡ ਤੋਂ ਦੋ ਕਿਲੋਮੀਟਰ ਹੈ।
ਸਾਢੇ ਪੰਜ ਕਿਲੋਮੀਟਰ। ਠੀਕ ਹੈ ਜੀ। ਪਟਿਆਲਾ ਰੋਡ ਤੋਂ ਦੋ ਕਿਲੋਮੀਟਰ ਹਟ ਕੇ ਆ ਬਾਈ। ਠੀਕ ਹੈ ਜੀ। ਤੇ ਠੀਕ ਹੈ ਬਾਈ ਜੀ, ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ।
ਓਕੇ ਜੀ, ਧੰਨਵਾਦ ਵੀਰੇ ਤੁਹਾਡਾ ਵੀ।
ਓਕੇ ਜੀ। ਤੇ ਬਾਈ ਕਿਸੇ ਨੇ ਵੀ ਕੋਈ ਟਰੈਕਟਰ ਲੈਣਾ ਹੋਇਆ ਆ ਕੇ ਦੇਖ ਲਿਓ। ਤੇ ਠੀਕ ਹੈ ਜੀ, ਆਪਾਂ ਵੀ ਜਾਣਾ। ਅੱਜ ਦੀ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਵਲੌਗ 'ਚ। ਧੰਨਵਾਦ ਸਾਰਿਆਂ ਦਾ ਜੀ।